Giani Harpreet Singh ਹੋਰਾਂ ਦੀ ਕਾਫੀ ਟਾਈਮ ਤੋਂ ਆਪਾਂ ਪਿਛਲੇ ਦੇਖ ਰਹੇ ਹਾਂ ਕਿ ਆਜ਼ਾਦ ਤੌਰ 'ਤੇ ਉਹ ਖੇਡ ਰਹੇ ਨੇ, ਮੈਦਾਨ ਦੇ ਵਿੱਚ ਨੇ, ਆਪਣੀਆਂ ਗੱਲਾਂ ਵੀ ਕਹਿ ਰਹੇ ਨੇ ਔਰ ਬੇਬਾਕ ਤਰੀਕੇ ਨਾਲ ਕਹਿ ਰਹੇ ਨੇ। ਹੁਣ ਫਿਰ ਇੱਕ ਧਾਰਮਿਕ ਸਮਾਗਮ ਦੇ ਵਿੱਚ ਉਹਨਾਂ ਨੇ ਕੁਛ ਪਾਰਟੀਆਂ ਦਾ ਨਾਂ ਲਏ ਬਿਨਾਂ ਵੀ ਉਹਨਾਂ ਨੇ ਗੱਲਬਾਤ ਕੀਤੀ ਕਿ ਕੋਈ ਹੁਕਮ ਨਹੀਂ ਮੰਨ ਰਿਹਾ Akal Takht Sahib ਦੇ, ਉਹਦੇ 'ਤੇ ਗੱਲ ਕੀਤੀ। ਨਾਲ ਹੀ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਕਿ ਜਿਹੜੇ ਨੌਜਵਾਨ ਨੇ ਉਹ ਸਿਆਸਤ ਦੇ ਵਿੱਚ, ਧਾਰਮਿਕ ਸਿਆਸਤ ਦੇ ਵਿੱਚ ਆਉਣ। ਪਰ ਕੁਛ ਸਵਾਲ ਵੀ ਵਿੱਚ ਹੀ ਲਟਕੇ ਪਏ ਨੇ, ਨਾ ਉਹਨਾਂ ਦੇ ਜਵਾਬ ਨੇ ਅਜੇ ਤੱਕ, ਨਾ ਉਹ ਕੋਈ ਸਵਾਲ ਵੀ ਉਸ 'ਤੇ ਗੱਲ ਨਹੀਂ ਕਰ ਰਿਹਾ। ਕਿਵੇਂ ਦੇਖੀਏ ਸਾਰੇ, ਮਤਲਬ ਆਪਾਂ ਜੇ ਪੰਥਕ ਭਵਿੱਖ ਨੂੰ ਦੇਖੀਏ ਤਾਂ ਕਿਵੇਂ ਦੇਖੀਏ?
ਦੇਖੋ, ਇਹਦੇ ਵਿੱਚ ਇੰਨਾ ਉਲਝਾ ਆਇਆ ਸਾਹਿਬ ਕਿ ਇਹਦੇ ਵਿੱਚ ਉਲਝੇ ਲੋਕ ਵੀ ਉਲਝਣ ਦਾ ਸ਼ਿਕਾਰ ਨੇ ਕਿ ਅਸੀਂ ਕੀ ਕਰ ਰਹੇ ਹਾਂ, ਕੀ ਹੋ ਰਿਹਾ, ਕੀ ਚੱਲ ਰਿਹਾ, ਇਹਨਾਂ ਨੂੰ ਖੁਦ ਵੀ ਸਮਝ ਨਹੀਂ ਆ ਰਹੀ।
ਹੂੰ ਜੀ।
ਤੇ ਸਾਡੇ ਵਰਗਿਆਂ ਨੂੰ ਤੇ ਇਹਨਾਂ ਕਿੱਸੇ ਕਹਾਣੀਆਂ ਨੂੰ ਸਮਝਣ ਵਾਸਤੇ ਮੱਥਾ ਜਿਹੜਾ ਨਾ ਉਹ ਦੁੱਗਣਾ ਖਪਾਉਣਾ ਪਊਗਾ।
ਹੂੰ
ਵੇਖੋ, Giani Harpreet Singh ਹੋਰਾਂ ਨੇ ਕੁਝ ਗੱਲਾਂ ਕਹੀਆਂ। ਉਹਨਾਂ ਨੇ ਸ਼ਰੇਆਮ ਕਹਿਣਾ ਸਟਾਰਟ ਕਰ ਦਿੱਤਾ ਕਿ ਸ੍ਰੀ Akal Takht Sahib ਦੀ ਪ੍ਰਭੂ ਸੱਤਾ ਵਾਸਤੇ ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ।
ਹੂੰ ਜੀ।
ਮਤਲਬ ਕਿ Akal Takht Sahib ਦੀ ਪ੍ਰਭੂ ਸੱਤਾ, ਤੇ ਇਹ ਪ੍ਰਭੂ ਸੱਤਾ ਆ ਤੁਹਾਡੇ ਸੇਵਾ ਮੁਕਤ ਹੋਣ ਤੋਂ ਬਾਅਦ ਹੀ ਖਤਰੇ 'ਚ ਆਈ ਹੈ ਕਿ ਜੇ ਪਹਿਲਾਂ ਸੀਗੇ?
ਪਹਿਲਾਂ ਸੀ, ਬਿਲਕੁਲ ਉਹੀ ਸਵਾਲ ਨੇ, ਬਹੁਤ ਸਾਰੇ ਸਵਾਲ ਨੇ ਨਾ।
ਦੂਜੀ ਗੱਲ ਕਿ ਦੇਖੋ, ਕੱਲ ਵਿਰਸਾ ਸਿੰਘ ਵਲਟੋਹਾ ਨੇ ਵੀ ਪ੍ਰੈਸ ਕਾਨਫਰੰਸ ਕਰ ਦਿੱਤੀ।
ਹੂੰ
ਅੱਜ ਇੱਕ ਪ੍ਰੈਸ ਕਾਨਫਰੰਸ ਇਹਨਾਂ ਦੇ Akali Dal ਦੇ ਯੂਥ ਵਾਲਿਆਂ ਨੇ ਵੀ ਕਰ ਦਿੱਤੀ ਆ।
ਹੂੰ
ਉਹ ਵੀ ਸਵਾਲ ਦਾਗ ਰਹੇ ਨੇ, ਉਹ ਵੀ ਸਵਾਲ ਦਾਗ ਰਹੇ ਨੇ।
ਜੀ।
ਪਰ ਕਮਾਲ ਤੋਂ ਕੱਲ ਵੇਖਣ ਵਾਲਾ ਸੀਗਾ ਪੁੰਨਰੇੜੀ ਦੇ ਵਿੱਚ।
ਹੂੰ
ਪੁੰਨਰੇੜੀ ਹੈਗਾ ਜਦੋਂ ਪਟਿਆਲੇ ਤੋਂ ਇੱਧਰ ਨੂੰ ਜਾਂਦੇ ਆ ਭੇਵੇ ਨੂੰ, ਤੇ ਉੱਤੇ ਹੀ ਆ ਸੜਕ ਤੇ, ਉੱਥੇ ਗੁਰੂ ਘਰ ਆ ਉੱਤੇ ਹੀ ਸੜਕ ਦੇ
ਹੂੰ ਹੂੰ
ਉੱਥੇ। ਇਹਨਾਂ ਨੇ ਕੱਲ ਜਿਹੜਾ ਇਕੱਠ ਕੀਤਾ ਉਹਦੇ ਵਿੱਚ ਦੱਸਦੇ ਸੀਗੇ ਕਿ ਆਯੋਜਕ ਜਿਹੜੇ ਸੀਗੇ ਉਹ ਤੇ ਚੰਦੂ ਮਾਜਰਾ ਸਾਹਿਬ ਸੀਗੇ।
ਹੂੰ ਜੀ।
ਹੁਣ ਚੰਦੂ ਮਾਜਰਾ ਸਾਹਿਬ ਜਿਹੜੇ ਆ ਉਹ ਕਹਿ ਰਹੇ ਆ ਕਿ Giani Harpreet Singh ਦਾ ਵੱਧ ਤੋਂ ਵੱਧ ਸਾਥ ਦਿਓ।
ਹੂੰ
ਤੇ ਚੰਦੂ ਮਾਜਰਾ ਬਾਰੇ ਜਿਹੜੇ ਇਹ ਅਕਾਲੀ ਆ ਉਹ ਹੁਣ ਸਵਾਲ ਕਰਦੇ ਪਏ Giani Harpreet Singh ਹੋਰਾਂ ਨੂੰ ਕਿ Prem Singh Chandumajra ਤੇ ਉਹ ਸ਼ਖਸ ਆ
ਹੂੰ
ਜਿਹਨੂੰ ਤੁਸੀਂ ਕਿਹਾ ਕਿ ਉਂਗਲ ਕਿਉਂ ਕਰਦਾ Akal Takht Sahib ਵੱਲ। ਜੋ ਉੱਥੇ ਸਫਾਈ ਦਿੱਤੀ ਚੰਦੂ ਮਾਜਰਾ ਸਾਹਿਬ ਨੇ, ਤੁਸੀਂ ਉਸ ਨੂੰ ਨਕਾਰਿਆ।
ਹੂੰ ਹੂੰ
ਤੇ ਕਮਾਲ ਦੀ ਗੱਲ ਹੈ ਕਿ ਉਸ ਤੋਂ ਬਾਅਦ Prem Singh Chandumajra ਉੱਥੇ ਤੇ Akal Takht Sahib ਤੇ ਖੜ ਕੇ ਕਹਿੰਦਾ ਕਿ ਜੀ ਮੈਂ ਤੇ ਬਈ ਰਾਮ ਰਹੀਮ ਦੀ ਕਦੇ ਪ੍ਰੌੜਤਾ ਕੀਤੀ ਨਹੀਂ ਮਾਫੀ ਵਾਲੀ।
ਜੀ ਜੀ। ਹੂੰ
ਤੇ ਉਹ ਮੁੜ ਕੇ ਵੀਡੀਓ ਨਿਕਲ ਆਇਆ,
ਬਿਲਕੁਲ।
ਸਾਫ਼ ਹੋ ਗਿਆ ਕਿ Prem Singh Chandumajra ਝੂਠ ਬੋਲ ਕੇ ਆਇਆ ਉੱਥੇ।
ਹੂੰ
ਹੁਣ ਉਹ ਸਵਾਲ ਕਰਦੇ ਆ ਕਿ ਜਿਸ ਬੰਦੇ ਨੇ ਇਹ ਸਭ ਕੁਝ ਕੀਤਾ ਤੇ ਜਿਸ ਬੰਦੇ ਨੂੰ ਤੁਸੀਂ ਰੋਕ ਰਹੇ ਸੀਗੇ ਕਿ ਬਈ ਉਹ ਬੰਦਾ ਹੁਣ ਤੁਹਾਡੇ ਵਾਸਤੇ ਪ੍ਰੋਗਰਾਮ ਆਯੋਜਿਤ ਕਰ ਰਿਹਾ, ਕੀ ਸਮਝੀਏ?
ਹੂੰ ਬਿਲਕੁਲ।
ਮਤਲਬ ਕਿ ਉਹ ਸਵਾਲ ਇਹਨਾਂ ਤੇ ਦਾਗ ਰਹੇ ਨੇ।
ਹੂੰ
ਉਹ ਕਹਿ ਰਹੇ ਨੇ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ੍ਰੀ Akal Takht Sahib ਦੀ ਪ੍ਰਭੂ ਸੱਤਾ ਦੀ ਗੱਲ ਆ ਗਈ।
ਜੀ।
ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤੇ ਭਰਤੀ ਜਿਹੜੀ ਆ ਉਹਦੇ ਤੇ ਸਵਾਲ ਚੁੱਕ ਦਿੱਤੇ ਕਿ ਬਈ ਇਹ ਜਿਹੜੀ ਭਰਤੀ ਆ ਇਹ ਬੋਗਸ ਹੈ।
ਹੂੰ
ਬੋਗਸ ਮਾਇਨੇ ਮਤਲਬ ਕਿ ਇਹ ਵੀ ਇੱਕ ਜਾਲੀ ਢੰਗ ਦੇ ਨਾਲ ਭਰਤੀ ਕੀਤੀ ਜਾ ਰਹੀ ਆ।
ਜੀ।
ਉਹ ਕਹਿੰਦੇ ਵੀ ਭਰਤੀ ਤੇ ਇਦਾਂ ਹੀ ਹੁੰਦੀ ਹੈ Akali Dal ਦੀ, ਇਹਦਾ ਮਤਲਬ ਕਿ ਜਦੋਂ ਤੁਸੀਂ Jathedar ਸੀ ਉਦੋਂ ਵੀ ਇਸ ਤਰ੍ਹਾਂ ਹੀ ਬੋਗਸ ਹੁੰਦੀ ਸੀ।
ਤੁਹਾਡੇ ਹੁੰਦਿਆਂ ਜਿਹੜੀ ਹੋਈ ਸੀ ਜੀ।
ਮਤਲਬ ਕਿ ਇੱਕ ਦੂਜੇ ਨੂੰ ਸਵਾਲ ਦਾਗੇ ਜਾ ਰਹੇ ਆ ਜੀ, ਬਹੁਤ ਤਗੜੇ ਸਵਾਲ ਦਾਗੇ ਜਾ ਰਹੇ ਆ।
ਹੂੰ ਜੀ।
ਵਿਰਸਾ ਸਿੰਘ ਵਲਟੋਹਾ ਨੇ ਤੇ ਕੱਲ੍ਹ ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਆਪਣਾ ਹੀ ਹੁਕਮਨਾਮਾ ਜਿਹੜਾ ਸੀਗਾ ਜਿਹਦੇ ਵਿੱਚ ਤੁਸੀਂ ਸ਼ਾਮਲ ਸੀਗੇ, ਜੋ ਸੀਗਾ ਆਦੇਸ਼ ਸੌਰੀ, ਕਿ ਉਹਦੇ ਵਿੱਚ ਤੁਸੀਂ ਖੁਦ ਹੀ ਆਪਣੀ ਗੱਲ ਨੂੰ ਬਦਲਿਆ।
ਹੂੰ
ਮਤਲਬ ਕਿ ਪਹਿਲਾਂ 6 ਮੈਂਬਰੀ ਕਮੇਟੀ ਤੇ ਫਸੀਲ ਤੋਂ ਥੱਲੇ ਜਾਂਦੇ ਜਾਂਦੇ ਉਹ 7 ਮੈਂਬਰੀ ਹੋ ਜਾਂਦੀ।
ਹੂੰ ਜੀ।
ਠੀਕ ਹੈ ਜੀ।
ਹੂੰ
ਫਿਰ ਤੁਸੀਂ ਆਪ ਬਈ ਟਾਇਲਟ ਸਾਫ਼ ਕਰਨ ਦੀ ਸੇਵਾ ਲਾ ਦਿੱਤੀ, ਸ਼ਬਦ ਸੇਵਾ ਹੀ ਇਸਤੇਮਾਲ ਕੀਤਾ ਜਾਂਦਾ ਹਮੇਸ਼ਾ ਧਾਰਮਿਕ ਤੌਰ ਤੇ ਸਜ਼ਾ ਲਾਈ।
ਜੀ। ਹੂੰ ਜੀ ਜੀ।
ਤੇ ਉਹ ਕਹਿੰਦੇ ਕਿ ਦੂਜੇ ਪਾਸੇ ਬਈ ਉਹਨਾਂ ਦੇ ਗਲਾਂ 'ਚ ਗੁਰਬਾਣੀ ਦੀਆਂ ਤੁਕਾਂ ਵਾਲੀਆਂ ਤਖਤੀਆਂ ਪਵਾਤੀਆਂ ਤੁਸੀਂ, ਤੇ ਜਦੋਂ ਪਤਾ ਲੱਗਾ ਤੁਹਾਨੂੰ ਕਿ ਇਹ ਤੇ ਬੇਅਦਬੀ ਆ, ਤੇ ਫਿਰ ਤੁਸੀਂ ਆਪਣਾ ਹੀ ਆਦੇਸ਼ ਫੇਰ ਪਲਟਿਆ,
ਜੀ। ਹੂੰ
ਤਖਤੀਆਂ ਲਹਾਉਣ ਵਾਸਤੇ ਤੁਸੀਂ ਆਦੇਸ਼ ਦਿੱਤਾ ਕਿ ਲਾਹ ਦਿਓ।
ਜੀ।
ਵੀ ਮਤਲਬ ਕਿ ਇਸ ਤਰ੍ਹਾਂ ਦੇ ਸਵਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਵੀ ਉਹਨਾਂ ਨੇ ਦਾਗਣੇ ਸਟਾਰਟ ਕਰਤੇ ਆ।
ਬਿਲਕੁਲ।
ਤਾਂ ਕਹਿਣ ਦਾ ਭਾਵ ਇਹੋ ਆ ਕਿ ਇਹ ਭਾਈ ਇਹ ਗੇਮ ਬਹੁਤ ਉਲਝਵੀਂ ਆ।
ਹੂੰ
Prem Singh Chandumajra, Giani Harpreet Singh, ਬੀਬੀ ਜਗੀਰ ਕੌਰ, ਰਖੜਾ ਸਾਹਿਬ, ਉਹ ਸਾਰੇ। ਹੁਣ Akali Dal ਬਾਦਲ ਕਿਤੇ ਨਾ ਕਿਤੇ ਕਹਿ ਰਿਹਾ ਕਿ ਇਹ ਦਰਅਸਲ ਵੀ ਸਾਰਾ ਕੁਝ ਜਿਹੜਾ ਹੈ ਉਹ ਅਮਿਤ ਸ਼ਾਹ ਹੋਰਾਂ ਦੀ ਝੋਲੀ 'ਚ ਪਾਉਣ ਨੂੰ ਫਿਰਦੇ ਆ।
ਹੂੰ
ਉਹ ਇਹਨਾਂ ਤੇ ਕਹਿੰਦੇ ਆ ਕਿ ਤੁਸੀਂ ਤਾਂ ਆਏ ਹੋ ਉਹਨਾਂ ਦੇ ਕੋਲੋਂ ਉੱਠ ਕੇ।
ਜੀ।
ਮਤਲਬ ਕਿ ਇਹੀ ਚੱਕਰ ਚੁੰਡਾ ਇਹਨਾਂ ਦਾ ਚੱਲਣ ਡਿਆ ਜੀ,
ਬਹੁਤ ਜ਼ਿਆਦਾ ਰੌਲਾ ਜਿਹਾ ਖਲਾਰਾ ਜਿਹਾ ਪੈ ਗਿਆ, ਕੁਛ ਵੀ ਸਮਝ ਨਹੀਂ ਆ ਰਹੀ।
ਕਨਫਿਊਜ਼ਨ ਹੈ ਜੀ। ਹਾਂਜੀ ਹਾਂਜੀ, ਬਿਲਕੁਲ।
ਜੀ।
ਇੱਕ ਕਮੈਂਟ ਆ ਰਿਹਾ ਸੀਗਾ ਕਿ ਅੰਤਰਿਮ ਕਮੇਟੀ ਨੇ ਸ਼ਾਇਦ ਅਸਤੀਫਾ ਜਿਹੜਾ ਧਾਮੀ ਸਾਹਿਬ ਦਾ ਨਾਮਨਜ਼ੂਰ ਕਰ ਦਿੱਤਾ ਹੈ। ਉਹ ਬਿਲਕੁਲ ਗੱਲ ਠੀਕ ਹੈ ਕਿ ਅੰਤਰਿਮ ਕਮੇਟੀ ਨੇ ਕਿਹਾ ਕਿ ਤੁਸੀਂ ਇਹਦੇ ਤੇ ਪੁਨਰ ਵਿਚਾਰ ਕਰੋ, ਆਪਦੇ ਫੈਸਲੇ ਤੇ ਰਿਵਿਊ ਕਰੋ ਤੁਸੀਂ।
ਜੀ ਜੀ। ਟਾਈਮ ਦੇ ਤਾ ਕਹਿੰਦੇ ਥੋੜ੍ਹਾ ਜਿਹਾ ਉਹਨਾਂ ਨੂੰ। ਹੂੰ
ਸ਼ਾਇਦ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਵੀ ਇੱਕ ਪੂਰਾ ਸੰਕਟ ਹੀ ਬਣ ਜਾਵੇ ਅਸਤੀਫਾ ਵੀ ਕਿਤੇ ਨਾ ਕਿਤੇ ਆਪਣੇ ਆਪ 'ਚ।
ਜੀ ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਇੱਕ ਮਿੱਤਰ ਕਹਿ ਰਹੇ ਨੇ ਕਿ ਲੱਗਦਾ Giani Harpreet Singh ਸੁਧਾਰ ਲਹਿਰ ਵਾਲੇ Akali Dal ਦੇ ਲੀਡਰ ਹੋਣਗੇ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਦੇਖੋ ਜੀ ਖੁਸ਼ ਜੀ, ਬਿਲਕੁਲ ਹਾਂ, ਇਹ ਅੱਜ ਕਾਨਫਰੰਸ ਦੇ ਵਿੱਚ SGPC ਜਿਹੜੀ ਵਰਕਿੰਗ ਕਮੇਟੀ ਆ ਉਹਨਾਂ ਨੇ ਧਾਮੀ ਸਾਹਿਬ ਨੂੰ ਕਿਹਾ ਕਿ ਅਸੀਂ ਉਹਨਾਂ ਦਾ ਮੀਟਿੰਗ ਕਰਾਂਗੇ ਅਤੇ 2 ਕੁ ਦਿਨ ਦਾ ਹੋਰ ਸਮਾਂ ਦਿੰਦੇ ਹਾਂ ਭਾਈ ਉਹ ਪੁਨਰ ਵਿਚਾਰ ਕਰ ਲੈਣ ਆਪਣੀ ਗੱਲ 'ਤੇ।
ਖੈਰ ਮਿੰਟੂ ਜੀ, ਵੇਖੋ ਆਪਾਂ ਤਾਂ ਉਡੀਕ ਹੀ ਕਰ ਰਹੇ ਹਾਂ ਕਿ ਭਾਈ ਕੋਈ ਜਿਵੇਂ ਕਹਿੰਦੇ ਹੁੰਦੇ ਕੋਈ ਸਹਿਜਤਾ ਵਾਲੀ ਕੋਈ ਚੰਗੀ ਖਬਰ ਆਵੇ, ਕੋਈ ਸੁਹਿਰਦ ਖਬਰ ਆਵੇ ਤੇ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਕਿ ਭਾਈ ਆਹ ਕੁਛ ਠੀਕ ਹੋ ਗਿਆ। ਕਿਉਂਕਿ ਰੋਜ਼ ਆਪਾਂ ਤਾਂ ਇਹੀ ਗੱਲ ਕਰਦੇ ਹਾਂ ਕਿ ਯਾਰ ਅੱਜ ਆਹ ਥੋੜ੍ਹਾ ਜਿਹਾ ਹੋਰ ਵਿਗਾੜ ਪੈ ਗਿਆ, ਅੱਜ ਆਹ ਗੱਲ ਇੱਧਰ ਨੂੰ ਫੇਰ ਵਿਗੜ ਗਈ ਹੈ, ਅਤੇ ਕੋਈ ਚੰਗੀ ਖਬਰ ਆਵੇ ਤਾਂ ਉਹ ਵੀ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ। ਪ੍ਰੋਗਰਾਮ ਨੂੰ ਵੀ ਥੋੜ੍ਹਾ ਜਿਹਾ ਸਾਂਝਾ ਕਰ ਦਿਓ। ਅੱਜ ਦੋਸਤ ਪਤਾ ਨਹੀਂ ਠੰਡ ਠੁੰਡ ਮਨਾ ਗਏ ਆ, ਬਾਰਿਸ਼ ਬੁਰਿਸ਼ ਕਰਕੇ ਪਤਾ ਨਹੀਂ ਕੋਈ ਕੰਮ ਧੰਦਿਆਂ 'ਚ ਬਿਜ਼ੀ ਨੇ। Sukhbir Badal ਦੀ ਬੇਟੀ ਦੇ ਵਿਆਹ 'ਤੇ ਕਹਿੰਦੇ ਸਾਰੇ RSS ਵਾਲੀ ਸੀਗੇ, ਮਿੱਤਰ ਕਹਿ ਰਹੇ ਨੇ। ਮਨਜੀਤ ਜੀ ਕਹਿ ਰਹੇ ਨੇ ਕਿ Akali Dal ਦੀਆਂ ਗੱਲਾਂ ਨਾ ਕਰੋ ਜੀ। ਗੱਲਾਂ ਤਾਂ ਆਪਾਂ ਸਾਰੀਆਂ ਹੀ ਕਰਨੀਆਂ ਹੁੰਦੀਆਂ ਨੇ, ਰਲੀਆਂ ਮਿਲੀਆਂ ਕਰਨੀਆਂ ਹੁੰਦੀਆਂ ਨੇ, ਪਰ ਆਪਾਂ ਮਿੰਟੂ ਜੀ ਗੱਲਾਂ ਚਲੋ ਸਿਆਸਤ ਤੋਂ ਪਾਸੇ ਹੋ ਕੇ ਥੋੜ੍ਹੀਆਂ ਜਿਹੀਆਂ ਕਰਦੇ ਹਾਂ। ਆਪਣੇ ਪੰਜਾਬ ਦੇ ਵਿੱਚ ਨਾ ਇੱਕ ਰੌਲਾ ਹੋਰ ਵੀ ਬੜਾ ਪੈਂਦਾ, ਮਾਈਨਿੰਗ ਵਾਲਾ, ਨਜਾਇਜ਼ ਮਾਈਨਿੰਗ ਵਾਲਾ। ਆਪਾਂ ਇਹ ਗੱਲ ਨਾਲ ਨਾਲ ਵੀ ਕਰਦੇ ਰਹੇ ਕਿ ਉੱਧਰ ਪੁਲਿਸ ਵਾਲਿਆਂ ਦੇ ਐਕਸ਼ਨ 'ਤੇ ਹੋ ਗਿਆ, ਪਰ ਸਰਕਾਰ ਕਿਤੇ ਨਾ ਕਿਤੇ ਵੇਖ ਕੇ ਜਾਣ ਬੁੱਝ ਕੇ ਵੀ ਮਾਈਨਿੰਗ ਵਾਲੇ ਪਾਸੇ ਚੁੱਪ ਜੇ ਆ। ਅਤੇ ਹੁਣ ਤਾਂ ਅਦਾਲਤ ਵੀ ਥੋੜ੍ਹੀ ਸਖਤ ਹੋਈ ਆ ਵੀ ਭਾਈ ਇਹਦੇ 'ਚੋਂ ਤਾਂ 1.5-1.5 2-2 ਲੱਖ ਰੁਪਏ ਇੱਕ ਇੱਕ ਦਿਨ ਦਾ ਕਮਾਈ ਜਾਂਦੇ ਆ, ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ? ਹੁਣ ਇਹ ਕੋਈ ਐਕਸ਼ਨ ਲੈਣਗੇ ਕਿ ਫਿਰ ਇਹ ਗੋਲਮੋਲ ਕਰਨਗੇ ਗੱਲ ਪਹਿਲਾਂ ਵਾਂਗੂ?
ਨਹੀਂ ਦੇਖੋ ਸਰ, 1.5-2 ਲੱਖ ਰੁਪਈਆ ਇੱਕ ਦਿਨ ਦਾ, ਅਰੇ ਸਰ ਇਹ ਤੇ ਮਾਮੂਲੀ ਹੈ, ਤੇ ਮਾਮੂਲੀ ਗੱਲਾਂ ਹੈ।
ਜੀ, ਇੱਕ ਇੱਕ ਬੰਦਾ।
ਇੱਥੇ ਫਰਜ਼ੀ ਵੈਬਸਾਈਟਾਂ ਬਣਾ ਕੇ ਅਗਲੇ 1000 ਕਰੋੜ ਦਾ ਰਗੜਾ ਲਾਈ ਬੈਠੇ ਆ।
ਜੀ।
ਉਹ ਹਾਈ ਕੋਰਟ 'ਚ ਜਿਨ੍ਹਾਂ ਨੇ ਮਾਮਲਾ ਖੜਿਆ, ਉਹਨਾਂ ਨੇ ਐਡਵੋਕੇਟ ਸਾਹਿਬ ਸੀਗੇ, ਉਹਨਾਂ ਨੇ ਮੈਨੂੰ ਮੈਸੇਜ ਵੀ ਕੀਤਾ ਬਾਅਦ ਦੇ ਵਿੱਚ।